ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਮੇਰੇ ਨਿਊਜ਼ ਮੀਡੀਆ ਪਲੇਟਫਾਰਮ ਦੇ ਉੱਤੇ ਨਿਊਜ਼ 54 ਪੰਜਾਬ, Awaaz E Khalaq ਅਤੇ ਕੁਲਦੀਪ ਸਿੰਘ ਬਰਮਾਲੀਪੁਰ ਫੇਸਬੁੱਕ ਪੇਜ ਦੇ ਉੱਤੇ ਬੜਾ ਪਿਆਰ ਦਿੰਦੇ ਹੋ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੀਆਂ ਉਹ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਜਿਹੜੀਆਂ ਪੰਜਾਬ ਦੇ ਨੌਜਵਾਨ ਆਪਣੀ ਮਿੱਟੀ ਨਾਲ ਮੁਹੱਬਤ ਨਾਲ, ਮੁਹੱਬਤ ਵਜੋਂ ਪਿਆਰ ਸਤਿਕਾਰ ਨਾਲ ਅੱਗੇ ਲੈ ਕੇ ਜਾਂਦੇ ਨੇ। ਕਹਿੰਦੇ ਨੇ ਕਿ ਪੰਜਾਬ ਦੇ ਨੌਜਵਾਨ ਅਵਾਰਾ ਹੋ ਗਏ ਨੇ, ਉਹ ਕੰਮ ਨਹੀਂ ਕਰਦੇ, ਪਰੰਤੂ ਜਦੋਂ ਜੱਟਾਂ ਦੇ ਮੁੰਡੇ, ਨੌਜਵਾਨ ਕਿਸਾਨਾਂ ਦੇ ਬੱਚੇ ਕੰਮ ਕਰਦੇ ਨੇ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਕੋਆਪਰੇਟ ਕਰੀਏ। ਆਪਣੀ ਮਿੱਟੀ ਤੇ ਰਹਿ ਕੇ, ਆਪਣੀ ਧਰਤੀ ਤੇ ਰਹਿ ਕੇ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਜਿਹੜੇ ਅੱਗੇ ਵਧਣਾ ਚਾਹੁੰਦੇ ਨੇ, ਉਹ ਵੱਡੇ ਹੁੰਦੇ ਨੇ, ਮਹਾਨ ਹੁੰਦੇ ਨੇ। ਤੇ ਐਸੇ ਹੀ ਇੱਕ ਨੌਜਵਾਨ ਸਾਡੇ ਕੋਲ ਅੱਜ ਦੋਰਾਹਾ ਸ਼ਹਿਰ ਦੇ ਵਿੱਚ, ਕਿਉਂਕਿ ਮੈਂ ਬਰਮਾਲੀਪੁਰ ਪਿੰਡ ਮੇਰਾ ਨੇੜੇ ਆ, ਦੋਰਾਹਾ ਸ਼ਹਿਰ ਦੇ ਵਿੱਚ ਇੱਕ ਪਿੰਡ ਆ ਨੇੜੇ ਜੈਪੁਰਾ, ਉਸ ਪਿੰਡ ਦੇ ਵਸਨੀਕ ਨੇ ਪ੍ਰਸਿੱਧ ਵਿਦਵਾਨ ਗਿਆਨੀ ਗੋਬਿੰਦਰ ਸਿੰਘ ਜੈਪੁਰਾ ਜੀ, ਉਹਨਾਂ ਦੇ ਬੇਟੇ ਨੇ ਸਰ ਜਗਮੋਹਨ ਸਿੰਘ ਜੀ ਸਾਡੇ ਨਾਲ ਨੇ। ਇਹਨਾਂ ਨੇ ਆਪਣਾ ਇੱਕ ਇਨਫਰਾਸਟ੍ਰਕਚਰ ਆ ਖੜ੍ਹਾ ਕੀਤਾ ਜਿਹੜਾ ਤੁਸੀਂ ਵੇਖ ਰਹੇ ਹੋ। ਇਹ ਬੱਚਿਆਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਜਿਸ ਤਰ੍ਹਾਂ ਦਾ ਰਵਾਇਤ ਹੈ, ਜਿਸ ਤਰ੍ਹਾਂ ਦਾ ਕਲਚਰ ਚੱਲ ਰਿਹਾ ਹੈ, ਮੋਬਾਈਲ ਯੁੱਗ ਨੂੰ ਪ੍ਰਮੋਟ ਕਰਨ ਦਾ, ਅੱਗੇ ਲਿਜਾਣ ਦਾ ਯਤਨ ਕੀਤਾ ਹੈ। ਤੇ ਇਹਨਾਂ ਆਪਣੀ ਦੁਕਾਨ ਦੇ ਵਿੱਚ ਨਵੇਂ ਮੋਬਾਈਲ ਲਿਆ ਕੇ ਸਾਰੀਆਂ ਕੰਪਨੀਆਂ ਦੇ ਫਾਈਨਾਂਸ ਤੇ ਵੀ ਵੇਚਦੇ ਨੇ, ਕੈਸ਼ ਤੇ ਵੀ ਵੇਚਦੇ ਨੇ। ਉਹਨਾਂ ਦੇ ਇੰਸ਼ੋਰੈਂਸ ਲਈ ਵੀ ਜਿਹੜੀਆਂ ਕੰਪਨੀਆਂ ਐਲੀਜੀਬਲ ਨੇ ਉਹਨਾਂ ਨੂੰ ਨਿਰਧਾਰਤ ਕਰਦੇ ਨੇ ਤੇ ਲੋਕਾਂ ਨੂੰ ਸਾਥ ਸਹਿਯੋਗ ਦਿੰਦੇ ਨੇ। ਦੀਵਾਲੀ ਦਾ ਤਿਉਹਾਰ ਚੱਲਦਾ ਹੈ ਤੇ ਦੀਵਾਲੀ ਦੇ ਤਿਉਹਾਰ ਨੂੰ ਤੁਸੀਂ ਵੀ ਆਪੋ ਆਪਣੇ ਘਰ ਮੋਬਾਈਲ ਲੈ ਕੇ ਜਾਓ, ਤੁਸੀਂ ਵੀ ਆਪੋ ਆਪਣੇ ਮੋਬਾਈਲ ਨੂੰ ਰਿਪੇਅਰ ਕਰਾਉਣ ਲਈ ਇਸ ਦੁਕਾਨ ਤੇ ਆਓ। ਇੱਥੇ ਰਿਪੇਅਰ ਵੀ ਹੁੰਦੀ ਹੈ, ਇੱਥੇ ਐਸੈਸਰੀ ਵੀ ਮਿਲਦੀ ਹੈ, ਇੱਥੇ ਮੋਬਾਈਲਾਂ ਦਾ ਹਰ ਤਰ੍ਹਾਂ ਦਾ ਸਮਾਨ ਆ ਜਿਹੜਾ ਇਸ ਬੱਚੇ ਕੋਲੋਂ, ਨੌਜਵਾਨ ਜਗਮੋਹਨ ਸਿੰਘ ਕੋਲੋਂ ਆਪਾਂ ਗੱਲ ਵੀ ਕਰਦੇ ਹਾਂ। ਤੁਸੀਂ ਆਹ ਦੇਖ ਸਕਦੇ ਹੋ, ਆਹ ਓਪੋ ਤੇ ਆਈਫੋਨ, ਜਿਹਨੂੰ ਅਸੀਂ ਅੱਜ ਦੇ ਯੁੱਗ ਦਾ ਇੱਕ ਤਰ੍ਹਾਂ ਦਾ ਗਹਿਣਾ ਕਹਿੰਦੇ ਹਾਂ, ਹਰ ਤਰ੍ਹਾਂ ਦੇ ਸੈਕੰਡ ਹੈਂਡ, ਨਵੇਂ, ਹਰ ਕੰਪਨੀ ਦੇ ਮੋਬਾਈਲ ਨੇ ਜਿਹੜੇ ਇੰਸ਼ੋਰੈਂਸ ਕਰਵਾ ਕੇ ਵੀ ਦਿੰਦੇ ਨੇ ਤੇ ਖੁਦ ਕੈਸ਼ ਵੀ ਦਿੰਦੇ ਨੇ। ਤੇ ਇਹ ਛੋਟੀ ਉਮਰ ਦਾ ਨੌਜਵਾਨ ਆ ਸਾਡੇ ਨਾਲ ਆ। ਕੀ ਨਾਮ ਹੈ ਬੇਟਾ, ਨਾਮ ਦੱਸਿਓ।
ਜਗਮੋਹਨ ਸਿੰਘ ਬੈਨੀਪਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ ਬੇਟਾ, ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਕੰਮ ਸ਼ੁਰੂ ਕਰਿਆ?
ਆਪਾਂ ਨੂੰ ਤਕਰੀਬਨ ਸਾਲ ਤੋਂ ਉੱਪਰ ਹੋ ਗਿਆ।
ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋਇਆ ਹਲੇ ਇਸ ਦੁਕਾਨ ਨੂੰ ਇਹਨਾਂ ਨੂੰ ਕਰਿਆ। ਤੇ ਮੈਨੂੰ ਜਿੱਥੋਂ ਜਿੱਥੋਂ ਪਤਾ ਲੱਗਿਆ ਉਸ ਮੁਤਾਬਕ ਮਿੱਠੀ ਬੋਲੀ, ਮੁਹੱਬਤ ਇਹਨਾਂ ਦੇ ਪਿਤਾ ਜੀ ਦੀ ਵੀ, ਇਹਨਾਂ ਦੀ ਵੀ, ਇਹਨਾਂ ਦੇ ਦਾਦਾ ਜੀ ਦੀ ਵੀ ਹੈਗਾ।
ਉਹ ਇਹਨਾਂ ਦੇ ਬੱਚਿਆਂ ਦੇ ਕੰਮ ਆ ਰਹੀ ਹੈ। ਛੋਟੀ ਦੁਕਾਨ ਤੋਂ ਹੁਣ ਵੱਡੀ ਹੋ ਗਈ ਹੈ ਤੇ ਵੱਡੀ ਤੋਂ ਹੋਰ ਵੱਡੀ ਹੋ ਜਾਣੀ ਹੈ, ਰਿਪੇਅਰ ਵੀ ਕੀਤੀ ਜਾਂਦੀ ਹੈ। ਤੇ ਤੁਸੀਂ ਨਵੇਂ ਮੋਬਾਈਲ ਵੀ ਕਿੱਦਾਂ ਵੇਚਦੇ ਹੋ, ਨਵੇਂ ਮੋਬਾਈਲ?
ਹਾਂਜੀ, ਆਪਣੇ ਕੋਲ ਸਾਰੀ ਤਰ੍ਹਾਂ ਦੀ ਸਹੂਲਤ ਆ, ਜਿਵੇਂ ਨਵੇਂ ਮੋਬਾਈਲ ਆਪਾਂ ਕੈਸ਼ ਦੇ ਉੱਪਰ ਵੀ ਵੇਚਦੇ ਹਾਂ ਤੇ ਫਾਈਨਾਂਸ ਵੀ ਕਰਦੇ ਹਾਂ। ਜਿਹੋ ਜਿਹੀ ਬੰਦੇ ਰਿਕੁਆਇਰਮੈਂਟ ਆ, ਉਸ ਹਿਸਾਬ ਨਾਲ ਆਪਣੇ ਕੋਲ ਸਾਰੇ ਮਾਡਲ ਅਵੇਲੇਬਲ ਹੁੰਦੇ ਨੇ, ਜਿਵੇਂ ਕਿ Oppo, Vivo, Samsung, MI, iPhone, ਸਾਰੇ ਤਰ੍ਹਾਂ ਦੀ ਆਪਣੇ ਕੋਲ ਸਹੂਲਤ ਅਵੇਲੇਬਲ ਆ ਜੀ।
ਹਰ ਕਿਸਮ ਦਾ ਮੋਬਾਈਲ। ਜਗਮੋਹਨ ਨੇ ਦੱਸਿਆ ਕਿ ਹਰ ਕਿਸਮ ਦਾ। ਇਹ ਬੈਨੀਪਾਲ ਪਰਿਵਾਰ ਹੈ, ਸਾਡੇ ਇਲਾਕੇ ਦੇ ਵਿੱਚ ਬਹੁਤ ਸਾਰੇ ਬੈਨੀਪਾਲ ਪਰਿਵਾਰ ਨੇ ਤੇ ਹਰ ਕਿਸਮ ਦੀ ਸਹੂਲਤ। ਰਿਪੇਅਰ ਕਰਾਉਣਾ ਹੈ ਕੋਈ ਕਿਸੇ ਕੰਪਨੀ ਦਾ ਕਿਹੋ ਜਿਹਾ ਵੀ ਮੋਬਾਈਲ, ਉਹ ਲੈ ਕੇ ਆਓ, ਨਵਾਂ ਖਰੀਦਣਾ ਉਹ ਲੈ ਜਾਓ। ਆਪਣੇ ਘਰ ਦੀਵਾਲੀ ਦੀਆਂ ਖੁਸ਼ੀਆਂ ਆਪਣੇ ਬੱਚਿਆਂ ਨਾਲ, ਪਰਿਵਾਰ ਨਾਲ ਮਨਾਉਣ ਵਾਸਤੇ ਇਸ ਕੇਸ ਕੈਬਨ ਦੁਕਾਨ ਦੇ ਉੱਤੇ, ਦੁਕਾਨ ਦਾ ਨਾਮ ਹੈ ਕੇਸ ਕੈਬਨ। ਜਦੋਂ ਅਸੀਂ ਰਾਜਵੰਤ ਹਸਪੀਟਲ ਤੋਂ ਥੋੜਾ ਹੋਰ ਅੱਗੇ ਨਹਿਰ ਦੇ ਪੁਲ ਵੱਲ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਗਿਆਨੀ ਟਾਇਰਾਂ ਵਾਲੇ ਦੇ ਬਿਲਕੁਲ ਕੋਲੇ ਲਗਭਗ ਤੁਹਾਨੂੰ ਬਾਹਰ ਲਿਖਿਆ ਹੋਇਆ ਕੇਸ ਕੈਬਨ, ਤੁਸੀਂ ਸਕਰੀਨ ਦੇ ਉੱਤੇ ਚੱਲਦਾ ਵੀ ਦੇਖ ਸਕਦੇ ਹੋ। ਕੇਸ ਕੈਬਨ ਨਾਂ ਦਾ ਇਹ ਸ਼ੋਰੂਮ, ਇਹ ਦੁਕਾਨ ਤੁਹਾਨੂੰ ਨਜ਼ਰ ਆਵੇਗੀ ਤੇ ਤੁਸੀਂ ਜ਼ਰੂਰ ਆਉਣਾ ਇਸ ਦੁਕਾਨ ਤੇ। ਯਾਦ ਰੱਖਿਓ, ਇਸ ਦੁਕਾਨ ਦੇ ਉੱਤੇ ਮੁਨਾਫਾ ਘੱਟ, ਮੁਹੱਬਤ ਜ਼ਿਆਦਾ, ਤੇ ਮੁਹੱਬਤ ਤੋਂ ਵੱਧ ਵੀ ਆਪਣਾਪਣ ਜ਼ਿਆਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਆਓ ਫਿਰ ਜਿਹੜੇ ਕਹਿੰਦੇ ਨੇ ਪੰਜਾਬ ਦੇ ਮੁੰਡੇ ਕੰਮ ਨਹੀਂ ਕਰਦੇ, ਜੱਟਾਂ ਦੇ ਮੁੰਡੇ ਕੰਮ ਨਹੀਂ ਕਰਦੇ, ਉਹਨਾਂ ਨੂੰ ਕੋਆਪਰੇਟ ਕਰੀਏ ਤੇ ਉਹਨਾਂ ਨੂੰ ਅੱਗੇ ਵਧਾਈਏ, ਉਹਨਾਂ ਨੂੰ ਵੱਡੇ ਕਰੀਏ ਤੇ ਉਹਨਾਂ ਨੂੰ ਹੌਸਲਾ ਦਈਏ ਤੇ ਸਾਡਾ ਸਾਰਿਆਂ ਦਾ ਕੰਮ ਇਹ ਜਾਂਦਾ ਹੈ। ਆਓ ਆਖੀਏ ਕਿਰਤ ਜ਼ਿੰਦਾਬਾਦ, ਜ਼ਿੰਦਾਬਾਦ। Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਢਾਡੀ ਗੋਬਿੰਦਰ ਸਿੰਘ ਜੈਪੁਰਾ। ਮੇਰੇ ਤੋਂ ਪਹਿਲਾਂ ਵੀਰ ਕੁਲਦੀਪ ਸਿੰਘ ਉਹਨਾਂ ਨੇ ਸਾਰਾ ਕੁਝ ਆਪ ਜੀ ਨੂੰ ਦੱਸਿਆ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਬੱਚੇ ਨੂੰ ਇਸ ਲਾਈਨ ਦੇ ਵਿੱਚ ਬੜਾ ਪਿਆਰ ਸੀਗਾ। ਬੜਾ ਲੰਬਾ ਟਾਈਮ ਉਹਨੇ ਕੰਮ ਖੰਨੇ ਸ਼ਹਿਰ ਦੇ ਵਿੱਚ ਵੀ ਕੀਤਾ ਤੇ ਹੁਣ ਥੋੜੇ ਟਾਈਮ ਤੋਂ ਦੋਰਾਹੇ ਪਿਛਲੇ ਸਾਲ ਤੋਂ ਇਹ ਕੇਸ ਕੈਬਨ ਦੇ ਨਾਂ ਤੇ ਮੋਬਾਈਲਾਂ ਦਾ ਸ਼ੋਰੂਮ ਆਪਾਂ ਨੇ ਖੋਲ੍ਹਿਆ। ਤੇ ਸਾਰਿਆਂ ਨੂੰ ਇੱਕ ਵਾਰੀ ਮੈਂ ਤਾਂ ਇੱਕੋ ਬੇਨਤੀ ਕਰੂੰਗਾ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਜਾਓ, ਆ ਕੇ ਜਾਓ, ਮਿਲ ਕੇ ਜਾਓ, ਅਸ਼ੀਰਵਾਦ ਦੇ ਕੇ ਜਾਓ। ਮੈਨੂੰ ਆਸ ਹੈ ਵੀ ਸੰਗਤ ਬੇਨਤੀ ਪ੍ਰਵਾਨ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।